YouTube ਵਾਲੇ ਦਰਸ਼ਕਾਂ ਦਾ ਸਾਡੇ ਚੈਨਲ ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਇੱਕ ਹੋਰ ਅਚਾਰ ਦੀ ਰੈਸਪੀ ਦੇਣ ਜਾ ਰਹੇ ਹਾਂ, ਉਹ ਹੈ ਮੋਟੀ ਹਰੀ ਮਿਰਚ ਜਿਹੜੀ ਆ, ਉਹ ਵੀ ਖਾਣ ਨੂੰ ਬੜੀ ਸਵਾਦ ਲੱਗਦੀ ਹੈ। ਉਹਦਾ ਭਰਮਾ ਅਚਾਰ ਜਿਹੜਾ ਪਾਇਆ ਹੋਇਆ ਬੜਾ ਵਧੀਆ ਲੱਗਦਾ, ਕਿਉਂਕਿ ਉਹ ਇਸੇ ਹੀ ਸੀਜ਼ਨ ਦੇ ਵਿੱਚ ਆਉਂਦੀ ਆ। ਤੇ ਉਹਦੇ ਲਈ ਆਪਾਂ ਨੂੰ ਕੀ ਆ, ਦੇਖੋ ਆਪਣੀਆਂ ਅੱਧਾ ਕੁ ਕਿਲੋ ਤਾਂ ਹੈਗੀਆਂ ਨੇ ਮਿਰਚਾਂ, ਅੱਧਾ ਕੁ ਕਿਲੋ ਤੋਂ ਮਿਰਚਾਂ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਧੋ ਕੇ ਸੁਕਾਇਆ ਹੋਇਆ, ਇਹਦੇ ਵਿੱਚ ਕੋਈ ਵੀ ਇੱਕ ਵੀ ਡ੍ਰੌਪ ਜਿਹੜਾ ਹੈ ਪਾਣੀ ਦਾ ਨਹੀਂ ਹੈਗਾ। ਇਹਦੀਆਂ ਡੰਡੀਆਂ ਪਿੱਛੋਂ ਤੋੜਤੀਆਂ, ਕਿਉਂਕਿ ਡੰਡੀਆਂ ਦੇ ਨਾਲ ਕੀ ਹੈ ਅਚਾਰ ਦੇ ਖਰਾਬ ਹੋਣ ਦੀ ਸੰਭਾਵਨਾ ਬਣ ਜਾਂਦੀ ਆ। ਤੇ ਉਹਦੇ ਲਈ ਜਿਹੜੀ ਕੋਈ ਖਰਾਬ ਮਿਰਚ ਹੈ, ਜਿਵੇਂ ਹੁਣ ਇੱਥੋਂ ਥੋੜ੍ਹੀ ਜਿਹੀ ਇਹਨੂੰ ਵੀ ਮੈਂ ਜਿਹੜਾ ਹੈ ਕੱਟ ਕੇ ਬਾਹਰ ਕਰਤਾ ਸੀ। ਤੇ ਆਹ ਇਹਦੇ ਲਈ ਸਾਨੂੰ ਜਿਹੜੇ ਮਸਾਲੇ ਚਾਹੀਦੇ ਨੇ ਉਹ ਆਹ ਤੁਹਾਡੇ ਸਾਹਮਣੇ ਪਏ ਨੇ ਜੀ। ਆਹ ਦੇਖੋ, ਆਹ ਇੱਕ ਚਮਚ ਹੈਗਾ ਜੀ ਜੀਰਾ, ਇਹ ਹੈਗੀ ਆ ਕਸ਼ਮੀਰੀ ਲਾਲ ਮਿਰਚ ਇੱਕ ਤੋਂ ਡੇਢ ਚਮਚ, ਅੱਧਾ ਚਮਚ ਹੈਗਾ ਜੀ ਆਪਣਾ ਮੇਥੀ, ਇਹ ਅੱਧਾ ਕੁ ਚਮਚ ਹੈਗਾ ਹਿੰਗ, ਇੱਕ ਚਮਚ ਕਾਲੀ ਮਿਰਚ, ਦੋ ਚਮਚ ਹੈਗੇ ਨੇ ਸੇਂਧਾ ਨਮਕ, ਇੱਕ ਚਮਚ ਹੈਗਾ ਕਾਲਾ ਨਮਕ, ਇਹ ਹੈਗਾ ਸੌਂਫ ਪਾਊਡਰ ਇੱਕ ਚਮਚ, ਤੇ ਤਿੰਨ ਚਮਚ ਹੈਗੇ ਨੇ ਧਨੀਆ ਦੇ, ਇਹ ਦੋ ਚਮਚ ਹੈਗੇ ਨੇ ਆਪਣੀ ਜੀ ਰਾਈ ਜਿਹੜੀ ਹੈ ਪੀਲੇ ਵਾਲੀ, ਇਹ ਹੈਗੀ ਹੈ ਕਲੌਂਜੀ ਅੱਧਾ ਅੱਧਾ ਚਮਚ। ਇਹਨਾਂ ਸਾਰਿਆਂ ਮਸਾਲਿਆਂ ਨੂੰ ਪਹਿਲਾਂ ਕੀ ਹੈ ਜਿਹੜੇ ਆਪਾਂ ਡਰਾਈ ਰੋਸਟ ਕਰਨਾ। ਆਹ ਲਓ, ਚਾਰ ਚਮਚ ਆਪਾਂ ਸੌਂਫ ਦੇ ਵੀ ਪਾਉਣੇ ਨੇ, ਆਹ ਪਾਤੇ ਜੀ ਆਪਣੇ। ਤੇ ਇਹਨਾਂ ਨੂੰ ਬਸ ਡਰਾਈ ਰੋਸਟ ਕਰਨਾ ਤਾਂ ਕਿ ਜਿਹੜਾ ਮੋਇਸਚਰ ਆ ਉਹ ਪੂਰੀ ਤਰ੍ਹਾਂ ਖਤਮ ਹੋ ਜਾਏ, ਕਿਉਂਕਿ ਜਿਹੜਾ ਮੋਇਸਚਰ ਹੁੰਦਾ ਉਹ ਫਿਰ ਅਚਾਰ ਨੂੰ ਖਰਾਬ ਕਰ ਦਿੰਦਾ। ਤੇ ਉਹ ਦੇਖੋ ਜੀ ਆਪਣਾ ਸਰ੍ਹੋਂ ਦਾ ਤੇਲ ਗਰਮ ਹੋ ਰਿਹਾ, ਗਰਮ ਹੋ ਕੇ ਗੁੜਗੁੜਾ ਜਿਹਾ ਰਹਿਣਾ ਚਾਹੀਦਾ। ਫਿਰ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਜਿਹੜੇ ਦੇ ਵਿੱਚ ਇਹਨੂੰ ਪਾਵਾਂਗੇ। ਡਰਾਈ ਰੋਸਟ ਕਰਕੇ ਫਿਰ ਇਹਨੂੰ ਥੋੜ੍ਹਾ ਦਰਦਰਾ ਜਿਹਾ ਪੀਸਣਾ। ਇਹ ਜਿਹਦੇ ਵਿੱਚ ਆਪਾਂ ਕਲੌਂਜੀ ਦੀ ਪੀਸੀ ਹੈ ਜਾਂ ਇਹਨੂੰ ਕੋਈ ਡਰਾਈ ਰੋਸਟ ਕਰਨ ਦੀ ਲੋੜ ਨਹੀਂ ਹੈਗੀ। ਬਾਕੀ ਇਹ ਜਿਹੜੇ ਇਹਨਾਂ ਇਹਨਾਂ ਮਸਾਲਿਆਂ ਨੂੰ ਇਹ ਕਰਨਾ ਬਸ ਹਲਕਾ ਜਿਹਾ। ਆਹ ਲਓ ਜੀ, ਆਹ ਦੇਖੋ ਦਰਦਰਾ ਜਿਹਾ ਪਿਸ ਗਿਆ, ਬਹੁਤਾ ਬਰੀਕ ਨਹੀਂ ਹੈਗਾ, ਇੰਨਾ ਇੱਦਾਂ ਦਾ ਹੀ ਮਸਾਲਾ ਚਾਹੀਦਾ ਆਪਾਂ ਨੂੰ। ਇਹ 'ਚ ਆਪਾਂ ਕਲੌਂਜੀ ਨਹੀਂ ਪਾਈ, ਕਲੌਂਜੀ ਇਸ ਤਰ੍ਹਾਂ ਹੀ ਪਾਉਣੀ ਆ। ਔਰ ਇਹ ਹੈਗਾ ਸੌਂਠ ਪਾਊਡਰ, ਇਹਨੂੰ ਆਪਾਂ ਇੱਦਾਂ ਇਹਦੇ 'ਚ ਪਾ ਦਿੰਦੇ ਹਾਂ। ਇਹਨਾਂ ਸਾਰਿਆਂ ਨੂੰ ਇਹਦੇ ਵਿੱਚ ਅਸੀਂ ਸ਼ਿਫਟ ਕਰ ਲੈਂਦੇ ਹਾਂ। ਔਰ ਇਹਦੇ ਵਿੱਚ ਅਸੀਂ ਹੁਣ ਆਹ ਜਿਹੜੀਆਂ ਨੇ ਮਿਰਚ ਸਾਰੇ, ਔਰ ਇਹ 'ਚ ਆਪਾਂ ਹਲਦੀ ਵੀ ਅੱਧਾ ਕੁ ਚਮਚ ਪਾ ਦਿੰਦੇ ਹਾਂ। ਅੱਧਾ ਕੁ ਚਮਚ ਪਾ ਦਿੰਦੇ ਹਾਂ ਇਹਦੇ 'ਚ, ਜ਼ਿਆਦਾ ਤਾਂ ਨਹੀਂ ਲੋੜ ਹੈਗੀ, ਬਸ ਬਹੁਤ ਇੰਨਾ ਕੁ। ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਤੇਲ ਪਾ ਲੈਂਦੇ ਹਾਂ ਇਹਦੇ ਵਿੱਚ, ਤਾਂ ਕਿ ਚੰਗੇ ਤਰੀਕੇ ਨਾਲ ਗਿੱਲੇ ਜਿਹੇ ਹੋ ਜਾਏ ਤੇਲ।
ਫਿਰ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰਕੇ ਚੰਗੇ ਤਰੀਕੇ ਨਾਲ ਫਿਰ ਇਹਨੂੰ ਅਸੀਂ ਮਿਰਚਾਂ ਦੇ ਵਿੱਚ ਫਿਲ ਕਰਾਂਗੇ। ਤੇ ਆਹ ਬਰਤਮਾਨ ਰੱਖਿਆ ਹੋਇਆ, ਬਿਲਕੁਲ ਸੁਕਾਇਆ ਹੋਇਆ, ਇਹਦੇ ਚ ਡਰਾਈ ਹੈ ਇਹ ਬਿਲਕੁਲ। ਫਿਰ ਅਸੀਂ ਇਹਨੂੰ ਇਹਦੇ ਵਿੱਚ ਪਾ ਕੇ ਚਾਰ ਪੰਜ ਦਿਨ ਇਹਨੂੰ ਧੁੱਪ ਲਵਾ ਲਓ ਤੇ ਬਸ ਤੁਹਾਡਾ ਅਚਾਰ ਜਿਹੜਾ ਹੈ ਚਾਰ ਪੰਜ ਦਿਨ 'ਚ ਰੈਡੀ ਹੋ ਜਾਏਗਾ। ਬਸ ਆਹ ਇੱਦਾਂ ਦਾ ਮਸਾਲਾ ਆਪਾਂ ਨੂੰ ਚਾਹੀਦਾ, ਗਿੱਲਾ ਜਿਹਾ ਹੋ ਗਿਆ ਬਸ। ਬਸ ਹੁਣ ਆਪਾਂ ਇਹਨਾਂ ਨੂੰ ਫਿਲ ਕਰ ਦਾਂਗੇ ਇਹਦੇ 'ਚ ਕਟਿੰਗ ਕਰਕੇ ਤੇ ਇਹਨੂੰ ਇਹਦੇ ਵਿੱਚ ਆ ਦੇਖੋ ਇੱਦਾਂ ਫਿਲ ਕਰ ਦਾਂਗੇ। ਇਸ ਤਰ੍ਹਾਂ ਇਹਨੂੰ ਆਪਾਂ ਭਰ ਦੇਣੀਆਂ ਸਾਰੀਆਂ ਮਿਰਚਾਂ। ਆ ਦੇਖੋ।